ਜਿੰਨਾ ਟਾਈਮ ਕਹੋਗੇ ਮੰਤਰੀ ਜੀ ਤੋਂ ਤੁਹਾਨੂੰ ਮੈਂ ਲੈ ਕੇ ਦੇਊਂ, ਦਸ ਮਿੰਟ, ਅੱਧਾ ਘੰਟਾ, ਘੰਟਾ। ਤੁਸੀਂ ਬੈਠੋ ਪਲੀਜ਼, ਮੇਰੀ ਬੇਨਤੀ ਹੈ, ਇਦਾਂ ਮਾਹੌਲ ਨਾ ਖਰਾਬ ਕਰੋ।
ਅਸੀਂ ਆਪ ਆਮ ਅਸੀਂ ਆਪ ਆਮ ਆਦਮੀ ਪਾਰਟੀ ਦੇ ਝੰਡੇ ਚੱਕ ਕੇ ਤੁਰੇ ਫਿਰਦੇ ਸੀ।
ਪਲੀਜ਼, ਮੇਰੀ ਬੇਨਤੀ ਹੈ। ਟਾਈਮ ਮੈਂ ਤੁਹਾਨੂੰ ਭਰਾ ਕਹਿ ਰਿਹਾ ਆਪਦਾ।
ਨਹੀਂ ਸਰ, ਭਰਾ
ਨਹੀਂ, ਮੇਰੀ ਮੇਰੀ
ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਕੌਰ, E T T ਦੋ ਸੌ ਚੌਂਹਠ ਸਿਲੈਕਟਡ ਕੈਂਡੀਡੇਟ। ਸਾਡੇ ਸਾਥੀਆਂ ਵੱਲੋਂ ਅ, ਅਮਨ ਅਰੋੜਾ ਦੇ ਆਉਣ ਤੇ ਧਰਮਪੁਰਾ ਪਿੰਡ ਵਿੱਚ ਉਹਨਾਂ ਦਾ ਵਿਰੋਧ ਕੀਤਾ ਗਿਆ, ਕਿਉਂਕਿ ਸਾਡੇ ਜ- ਕਾਫੀ ਸਮੇਂ ਤੋਂ ਅਸੀਂ ਅ, ਅ, ਬੇਰੋਜ਼ਗਾਰ ਸ- ਸਾਥੀ ਸਾਡੇ ਜਿਹੜੇ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤੇ ਜਾ ਰਹੇ। ਅਸੀਂ ਅ, ਇਸ ਇਸ ਕਦਰ ਸੜਕਾਂ ਤੇ ਰੋਲ ਰਹੇ ਹਾਂ ਆਪਦੇ ਰੋਜ਼ਗਾਰ ਦੇ ਲਈ, ਪਰ ਇਹ ਸਰਕਾਰ ਸਾਡੀ ਸਾਰ ਨਹੀਂ ਲੈ ਰਹੀ। ਅਸੀਂ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿਸੇ ਵੀ ਸਟੇਜ ਤੋਂ ਬੋਲਣ ਨਹੀਂ ਦੇਵਾਂਗੇ। ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਅਸੀਂ ਹੀ ਇਹਨਾਂ ਨੂੰ ਇਸ ਅਸੀਂ ਹੀ ਇਹਨਾਂ ਨੂੰ ਇਸ ਸਰਕਾਰ ਨੂੰ ਲੈ ਕੇ ਆਏ ਸੀ ਤੇ ਅਸੀਂ ਹੀ ਅਗਰ ਜੇਕਰ ਸਾਨੂੰ ਇਹ ਰੋਜ਼ਗਾਰ ਨਹੀਂ ਦੇਣਗੇ ਤੇ ਅਸੀਂ ਹੀ ਇਹਨਾਂ ਨੂੰ ਇੱਥੋਂ ਇਸੇ ਸਰਕਾਰ ਨੂੰ ਉਹੀ ਅਹ, ਇਹਨਾਂ ਨੂੰ ਰਾਹ ਵਿਖਾਵਾਂਗੇ ਜਿਹੜਾ ਅਸੀਂ ਪਿਛਲੀ ਸਰਕਾਰ ਨੂੰ ਦਿਖਾਇਆ ਹੈ। ਧੰਨਵਾਦ।